ਮੈਨੂੰ ਚੁਗਲੀਆਂ 'ਚ ਮਜ਼ਾ ਬਹੁਤ ਆਉਂਦਾ ਹੈ। ਮੇਰੇ ਕੋਲ ਨਹੀਂ ਹੁੰਦੀਆਂ, ਪਰ ਜੇ ਕੋਈ ਮੈਨੂੰ ਦੱਸ ਦੇ, ਮੈਨੂੰ ਕੋਈ ਦੇ ਦੇ, ਮੈਂ ਬਹੁਤ ਖੁਸ਼ੀ-ਖੁਸ਼ੀ ਸੁਣਦੀ ਹਾਂ।
ਮੈਂ ਹੈ, ਮੈਨੂੰ ਜੱਟ ਚਾਹੀਦਾ ਹੈ। ਮੈਂ ਕਿਹਾ ਜੀ ਆਓ ਜੀ, we are in your service, ਦੱਸੋ ਮੈਮ ਕੀ ਹੈ?
ਚੁੜੇਲਾਂ ਕੀ ਹੁੰਦੀ ਹੈ ਨਾ, ਪਿੱਛੇ ਗਾਣਾ ਵੱਜਦਾ ਆ, ਮੈਂ ਕਿਹਾ ਦੂਜੇ ਟਾਈਪ ਦੇ ਹੁੰਦੇ ਆ, ਮੀ ਜੇ ਤੁਮਾਰ ਹੈ ਨਾ, ਮੈਂ ਕਿਹਾ ਇਹ ਕਾ ਚੁੜੇਲ ਆ, ਹਾਏ ਬੂ ਹਾਏ ਬੂ ਹਾਏ ਬੂ ਹਾਏ ਬੂ।
ਹਾਂ, ਇਹ ਤਾਂ ਉਹ ਜਮੇ
ਮੈਂ ਕਿਹਾ
ਕਦੇ ਹੂੰ ਕਰਕੇ ਕਹਿੰਦੇ ਯਾਰ ਇੰਨੀ ਸੋਹਣੀ ਚੁੜੇਲ ਤੁਸੀਂ ਰੱਖ ਲਈ। ਮੈਂ ਕਿਹਾ ਜੀ ਫੇਰ ਮੈਂ ਉਹੀ ਗੱਲ ਦੱਸਦਾ ਰਹਿਣਾ ਉਹ, ਮੈਂ ਕਿਹਾ ਪਤੰਦਰੋਂ ਅਸੀਂ ਨਹੀਂ ਰੱਖੀ, ਚੁੜੇਲ ਨੇ ਅੱਗੇ ਜੱਟ ਰੱਖਿਆ ਯਾਰ, ਸਮਝੋ।
ਆਪਾਂ ਚੁਗਲੀਆਂ ਨਹੀਂ ਕਰਦੇ, ਪਰ ਮੈਨੂੰ ਚੁਗਲੀਆਂ 'ਚ ਮਜ਼ਾ ਬਹੁਤ ਆਉਂਦਾ ਹੈ। ਮੇਰੇ ਕੋਲ ਨਹੀਂ ਹੁੰਦੀਆਂ, ਪਰ ਜੇ ਕੋਈ ਮੈਨੂੰ ਦੱਸ ਦੇ, ਮੈਨੂੰ ਕੋਈ ਦੇ ਦੇ, ਮੈਂ ਬਹੁਤ ਖੁਸ਼ੀ-ਖੁਸ਼ੀ ਸੁਣਦੀ ਹਾਂ। ਮੈਨੂੰ ਹੁੰਦਾ ਕੋਈ ਮੈਨੂੰ ਦੱਸੇ, ਮੈਂ ਲੋਕਾਂ ਨੂੰ ਫੋਨ ਕਰਕੇ ਇਹ ਨਹੀਂ ਕੋਈ ਚੁਗਲੀ ਹੈ ਮੈਨੂੰ ਦੱਸੋ, <laughs> ਕੋਈ ਹੁੰਦੀ ਨਹੀਂ।
ਗਿੱਪੀ ਭਾਜੀ, ਅਹ ਨਵੀਂ ਫਿਲਮ ਆ ਰਹੀ ਹੈ ਚੁੜੇਲ। ਪਹਿਲਾਂ ਜਿਹੜੀਆਂ ਫਿਲਮਾਂ ਆਈਆਂ ਨੇ, ਜਿੰਨਾ ਵੀ ਅਸੀਂ ਦੇਖਿਆ ਕਿ ਲੋਕ ਕਹਿੰਦੇ ਨੇ ਕਿ ਬਾਕੀ ਜਦੋਂ ਗਿੱਪੀ ਆਉਂਦੇ ਤਾਂ ਫਿਰ ਕੋਈ ਨਵਾਂ ਹੀ ਕੁਛ ਆਉਂਦਾ ਸਿਨੇਮੇ ਘਰਾਂ 'ਚ।
ਬਿਲਕੁਲ ਜੀ, ਦੇਖੋ ਸਬਜੈਕਟ ਤਾਂ ਬਿਲਕੁਲ ਨਵਾਂ ਹੈ ਤੇ ਫਿਲਮ ਕੱਲੀ ਚੁੜੇਲ ਨਹੀਂ ਹੈ, ਜੱਟ ਨੂੰ ਚੁੜੇਲ ਟੱਕਰੀ ਹੈ।
ਜੱਟ
ਸੋ ਜੱਟ ਨੂੰ ਚੁੜੇਲ ਟੱਕਰੀ।
ਬਾਈ ਚੜੇਲਾਂ ਜ਼ਿਆਦਾ ਸੋਹਣੀ ਨਹੀਂ ਲੈ ਲਈ ਜਿਵੇਂ ਕਹਿੰਦੇ ਨੇ।
ਇਹ ਤਾਂ ਦੇਖੋ ਜੀ ਐਕਚ ਨਹੀਂ ਨਹੀਂ ਐਕਚੁਅਲੀ ਕੀ ਹੈ, ਚੁੜੇਲਾਂ ਨੇ ਇਹਨਾਂ ਨੇ ਜੱਟ ਨੂੰ ਲਿਆ ਵਾ, ਕਿਉਂਕਿ ਇਹ ਖੁਦ ਪ੍ਰੋਡਿਊਸਰ ਨੇ। ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦੇ ਮੈਂ ਇੱਕ ਫਿਲਮ ਬਣਾ ਰਹੀ ਹਾਂ ਜੱਟ ਨੂੰ ਚੁੜੇਲ ਟੱਕਰੀ। ਮੈਂ ਕਿਹਾ ਜੀ ਓਕੇ। ਕਹਿੰਦੇ ਤੇ ਚੁੜੇਲ ਮੈਂ ਹੈ, ਮੈਨੂੰ ਜੱਟ ਚਾਹੀਦਾ ਹੈ। ਮੈਂ ਕਿਹਾ ਜੀ ਆਓ ਜੀ, we are in your service, ਦੱਸੋ ਮੈਮ ਕੀ ਹੈ। ਇਹਨਾਂ ਨੇ ਦੱਸਿਆ, ਪਲਾਟ ਦੱਸਿਆ, ਔਰ ਮੈਨੂੰ ਐਂ ਲੱਗਦਾ ਕਿ ਇੱਕ ਵਧੀਆ ਸਬਜੈਕਟ ਆ, ਕਿਉਂਕਿ ਦੇਖੋ ਅਕਸਰ ਤੌਰ ਤੇ ਜਦੋਂ ਪੰਜਾਬ 'ਚ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ, ਹਿਊਮਰ ਵਾਲੀਆਂ ਫਿਲਮਾਂ, ਹਾਸੇ ਵਾਲੀਆਂ ਫਿਲਮਾਂ ਜ਼ਿਆਦਾ ਭਾਰੂ ਨੇ। ਬਟ ਜਦੋਂ ਅਸੀਂ ਇੱਕ ਤਰ੍ਹਾਂ ਦੀਆਂ ਫਿਲਮਾਂ ਬਣਾਉਂਦੇ ਹਾਂ, ਫਿਰ ਸਾਨੂੰ ਲੋਕੀ ਕਹਿੰਦੇ ਆ ਕਿ ਕੁਛ ਨਵਾਂ ਕਿਉਂ ਨਹੀਂ ਲੈ ਕੇ ਆਉਂਦੇ। ਫਿਰ ਕਾਮੇਡੀ ਦੇ ਵਿੱਚ ਕੀ ਨਵਾਂ ਕੀਤਾ ਜਾਵੇ, ਉਹ ਉਹ ਸਬਜੈਕਟ ਹੀ ਨਵਾਂ ਹੋ ਸਕਦਾ ਹੈ। ਕੋਈ ਰਾਈਟਰ ਇਦਾਂ ਦੀ ਚੀਜ਼ ਲਿਖਦੇ, ਕੋਈ ਆਊਟ ਆਫ the box ਕਿ ਯਾਰ ਆਹ ਹਾਲੇ ਤੱਕ ਆਪਾਂ ਬਣਾਇਆ ਨਹੀਂ। ਸੋ ਇਸ ਤਰ੍ਹਾਂ ਦੀ ਫਿਲਮ ਅੱਜ ਤੱਕ ਕਦੇ ਬਣਾਈ ਨਹੀਂ ਸੀ। ਇੱਕ ਘਰੇਲੂ ਜਿਹੀ ਚੁੜੇਲ ਕਦੇ ਤੁਸੀਂ, ਮਤਲਬ ਤੁਸੀਂ ਚੁੜੇਲਾਂ ਵਾਲੀਆਂ ਫਿਲਮਾਂ ਦੇਖੀਆਂ ਹੋਣਗੀਆਂ, ਪਰ ਐਂ ਘਰੇਲੂ ਜਿਹੀ ਚੁੜੇਲ ਕਦੇ ਉਧਰ ਵੀ ਨਹੀਂ ਦੇਖੀ ਹੋਣੀ ਹੈ ਨਾ, ਕਦੇ Bollywood ਦੀਆਂ ਫਿਲਮਾਂ 'ਚ ਜਾਂ ਹਾਲੀਵੁੱਡ ਦੀਆਂ ਫਿਲਮਾਂ 'ਚ। ਸੋ ਫਸਟ ਟਾਈਮ ਇਹ ਸਬਜੈਕਟ ਨੂੰ ਪ੍ਰੋਪਰ ਤਰੀਕੇ ਨਾਲ ਅਟੈਂਪਟ ਕੀਤਾ, ਪਰ ਆਪਾਂ ਕੀਤਾ ਫੋਕ ਤਰੀਕੇ ਨਾਲ, ਦੇਸੀ ਰਾਅ ਤਰੀਕਾ, ਜੋ ਪੰਜਾਬ ਦਾ ਕਲਚਰ ਆ, ਉਹਦੇ 'ਚ ਕੀ ਕੀ ਚੀਜ਼ਾਂ ਨੇ। ਚੁੜੇਲ ਦਾ ਥਾਟ ਪ੍ਰੋਸੈਸ ਉਹੀ ਆ ਹਨਾ, ਜਿਵੇਂ ਅਸੀਂ ਬਿਲਕੁਲ ਪੇਂਡੂ ਫੈਮਿਲੀ ਆ ਤੇ ਉਹ ਪੇਂਡੂ ਮਾਹੌਲ ਦੀ ਉਹ ਚੁੜੇਲ ਆ, ਉੱਥੋਂ ਹੀ ਗਈ ਆ, ਸੋ ਉੱਥੇ ਹੀ ਖੇਡਦੀ ਆ ਉਹ।
ਅਸੀਂ ਕੱਲ ਕਿਸੇ ਇੰਟਰਵਿਊ 'ਚ ਵੀ ਕਿਹਾ ਸੀ ਕਿ ਹਿੰਦੀ ਚੁੜੇਲਾਂ ਕੀ ਹੁੰਦੀ ਹੈ ਨਾ, ਪਿੱਛੇ ਗਾਣਾ ਵੱਜਦਾ ਆ, ਮੈਂ ਕਿਹਾ ਦੂਜੇ ਟਾਈਪ ਦੇ ਹੁੰਦੇ ਆ, ਮੀ ਜੇ ਤੁਮਾਰ ਹੈ ਨਾ, ਮੈਂ ਕਿਹਾ ਇਹ ਕਾ ਚੁੜੇਲ ਆ, ਹਾਏ ਬੂ ਹਾਏ ਬੂ ਹਾਏ ਬੂ ਹਾਏ ਬੂ।
ਹਾਂ, ਇਹ ਤਾਂ ਉਹ ਜਮੇ
ਮੈਂ ਕਿਹਾ
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਚੁੜੇਲੇ ਲੰਮੀ ਬਾਂਹ ਕਰਕੇ, ਓ ਗੇੜਾ ਦੇ ਦੇ ਨੀ ਚੁੜੇਲੇ।
ਆਹ ਵਾਲੀ ਚੁੜੇਲ ਹੈ, ਮੈਂ ਤਾਂ ਕਹਿੰਦੀ ਬਾਂਹ ਕਰਕੇ।
ਬਾਈ ਜੱਟ ਦਾ ਨਾਂ ਲਿਆ, ਜੱਟ ਜ਼ਿਮੀਂਦਾਰਾਂ ਨਾਲ ਹੈ, ਜੱਟਾਂ ਨੇ ਕਹਿਣਾ ਇਹ ਜਿਹੀਆਂ ਚੜੇਲਾਂ ਤਾਂ ਸਾਨੂੰ ਖੇਤਾਂ 'ਚ ਕਈ ਇਹ ਤਰੱਕੀ ਤੇ ਚੜੇਲਾਂ ਰੋਜ਼ ਟੱਕਰਨ ਸਾਨੂੰ।
ਬਿਲਕੁਲ ਜੀ, ਤਾਂ ਹੀ ਤਾਂ ਟਾਈਟਲ ਰੱਖਿਆ ਵੀ ਜੱਟ ਨੂੰ ਚੁੜੇਲ ਟੱਕਰੀ, ਔਰ ਟਾਈਟਲ ਟਰੈਕ ਵੀ ਇਹ ਹੈ ਵੀ ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ। ਸੋ ਚੁੜੇਲ, ਸਾਨੂੰ ਕਮੈਂਟ ਬਹੁਤ ਆਉਂਦੇ ਨੇ, ਕਹਿੰਦੇ ਯਾਰ ਇੰਨੀ ਸੋਹਣੀ ਚੁੜੇਲ ਤੁਸੀਂ ਰੱਖ ਲਈ। ਮੈਂ ਕਿਹਾ ਜੀ ਫੇਰ ਮੈਂ ਉਹੀ ਗੱਲ ਦੱਸਦਾ ਰਹਿਣਾ ਉਹ, ਮੈਂ ਕਿਹਾ ਪਤੰਦਰੋਂ ਅਸੀਂ ਨਹੀਂ ਰੱਖੀ, ਚੁੜੇਲ ਨੇ ਅੱਗੇ ਜੱਟ ਰੱਖਿਆ।